ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸਤਿਗੁਰ ਸਵਾਮੀ ਜੀ ਮਹਾਰਾਜ ਨਦੀ ਪਾਰ ਕੁਰਾਲੀ ਵਾਲੇ, ਜਿਨ੍ਹਾਂ ਦੀ ਅੱਜ ਚੌਵੀਵੀਂ ਬਰਸੀ ਮਨਾਈ ਜਾ ਰਹੀ ਹੈ। ਸੋ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੰਗਤਾਂ ਪਹੁੰਚੀਆਂ ਹੋਈਆਂ ਨੇ। ਇੱਥੇ ਲੰਗਰ ਭੰਡਾਰੇ ਵੀ ਚੱਲ ਰਹੇ ਨੇ, ਹੋਰ ਵੱਖ-ਵੱਖ ਤਰ੍ਹਾਂ ਦੇ ਇੱਥੇ ਲੰਗਰ ਵੀ ਚੱਲ ਰਹੇ ਨੇ। ਲੰਗਰ ਜੋ ਬਣ ਰਿਹਾ ਹੈ ਉਹ ਸਾਰੀਆਂ ਸੰਗਤਾਂ ਨੂੰ ਵੰਡਿਆ ਵੀ ਜਾ ਰਿਹਾ ਹੈ, ਘਰ ਵਾਸਤੇ ਦਿੱਤਾ ਵੀ ਜਾ ਰਿਹਾ ਹੈ। ਸੋ ਸੇਵਾ ਬਹੁਤ ਚੱਲ ਰਹੀ ਹੈ। ਇੱਥੇ ਭਜਨ ਕੀਰਤਨ ਵੀ ਚੱਲ ਰਹੇ ਨੇ। ਸਵਾਮੀ ਦੀ ਬੜੀ ਅਪਾਰ ਕਿਰਪਾ ਹੈ। ਸੋ ਭਾਗਾਂ ਵਾਲੇ ਹੈ ਕੁਰਾਲੀ ਸ਼ਹਿਰ ਦੇ ਲੋਕ, ਜਿਨ੍ਹਾਂ ਨੂੰ ਸਤਿਗੁਰ ਸਵਾਮੀ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਮਿਲੇ ਹੋਏ ਨੇ, ਜੋ ਇੱਥੇ ਰਹਿ ਰਹੇ ਨੇ। ਤੇ ਆਓ ਤੁਹਾਨੂੰ ਹੁਣ ਇਹ ਜਾਣਕਾਰੀ ਦਿਖਾਉਂਦੇ ਆ, ਇੱਥੋਂ ਦੀਆਂ ਝਲਕੀਆਂ ਦਿਖਾਉਂਦੇ ਆ। ਜੋ ਇੱਥੇ ਸੰਗਤਾਂ ਪਹੁੰਚੀਆਂ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਉਹਨਾਂ ਨੂੰ ਇੱਥੇ ਆ ਕੇ ਕਿਵੇਂ ਲੱਗ ਰਿਹਾ। ਤੇ ਆਓ ਫਿਰ ਦਿਖਾਉਂਦੇ ਤੁਹਾਨੂੰ ਪੂਰੀ ਜਾਣਕਾਰੀ।
बदल जाएगी तकदीर, तू कुटिया में आ तो जरा।
तेरी बदल जाएगी तकदीर, तू कुटिया में आ तो जरा।
तू कुटिया में आ तो जरा, तू कुटिया में आ तो जरा।
तू कुटिया में आ तो जरा, तू कुटिया में आ तो जरा।
स्वामी हर लेते हैं सब पीर, स्वामी हर लेते हैं सब पीर, तू कुटिया में आ तो जरा।
तेरी बदल जाएगी तकदीर, तू कुटिया में आ तो जरा।
जय हो। सभी संगत ताली का सहयोग दें, स्वामी जी महाराज के चरणों में हाजिरी लगाएं।
श्रद्धा से जो यहाँ पे आवे,
श्रद्धा से जो यहाँ पे आवे,
सुख और शांति आनंद पावे।
सुख और शांति आनंद पावे।
काहे दुख में बहावे नीर, काहे दुख में बहावे नीर, तू कुटिया में आ तो जरा।
बदल जाएगी तकदीर, तू कुटिया में आ तो जरा।
तू कुटिया में आ तो जरा, तू कुटिया में आ तो जरा।
तू कुटिया में आ तो जरा, तू कुटिया में आ तो जरा।
स्वामी हर लेते हैं सब पीर, स्वामी हर लेते हैं सब पीर, तू कुटिया में आ तो जरा,
तेरी बदल जाएगी तकदीर,
तू कुटिया में आ तो जरा। जिसने की थी आके सेवा,
जिसने की थी आके सेवा,
मिल गया उसको नाम का मेवा,
मिल गया उसको नाम का मेवा,
मिल गया उसको नाम का मेवा,
मिल गया उसको नाम का मेवा।
छूटे मोह माया की जंजीर, छूटे मोह माया की जंजीर, तू कुटिया में आ तो जरा,
तेरी बदल जाएगी तकदीर, तू कुटिया में आ तो जरा,
तू कुटिया में आ तो जरा, तू कुटिया में आ तो जरा,
तू कुटिया में आ तो जरा, तू कुटिया में आ तो जरा।
स्वामी हर लेते हैं सब पीर, स्वामी हर लेते हैं सब पीर, तू कुटिया में आ तो जरा,
तेरी बदल जाएगी तकदीर, तू कुटिया में आ तो जरा।
मना चल चलिए नदी के पार,
मना भी चल चलिए नदी के पार।
जहाँ पे रहते ऐसे स्वामी,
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 शिव शंकर अवतार,
मना भी चल चलिए नदी के पार, मना भी चल चलिए नदी के पार,
मना चल चलिए नदी
के पार, मना भी चल चलिए नदी के पार।
जहाँ पे रहते ऐसे स्वामी,
जहाँ पे रहते ऐसे स्वामी,
जहाँ पे रहते ऐसे स्वामी,
जहाँ रहते ऐसे स्वामी।
ਸ਼ੰਕਰ ਅਵਤਾਰ, ਮਨਾ ਵੇ ਚੱਲ ਚੱਲੀਏ ਨਦੀ ਕੇ ਪਾਰ, ਮਨਾ ਵੇ ਚੱਲ ਚੱਲੀਏ ਨਦੀ ਕੇ ਪਾਰ।
ਸਾਡੇ ਲਈ ਸਾਡੇ ਵੱਡੇ ਭਰਾ ਅਮਰਜੀਤ ਧੀਮਾਨ ਜੀ, A DHIMAN CHANNEL ਤੋਂ, ਜੀ ਆਇਆਂ ਨੂੰ ਜੀ।
ਜੋ ਵੀ ਤੇਰੇ ਦਰ ਤੇ ਆਇਆ, ਹਰ ਇੱਕ ਸੁਖ ਜੀਵਨ ਦਾ ਪਾਇਆ। ਜੋ ਵੀ ਤੇਰੇ ਦਰ ਤੇ ਆਇਆ, ਹਰ ਇੱਕ ਸੁਖ ਜੀਵਨ ਦਾ ਪਾਇਆ। ਲੱਖਾਂ ਤਰ ਗਏ, ਲੱਖਾਂ ਹੀ ਬਣ ਗਏ। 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 ਸਾਡਾ ਵੀ ਕਰੀ ਉਧਾਰ, ਸਵਾਮੀ ਜੀ ਅਸੀਂ ਆ ਪਹੁੰਚੇ ਦਰਬਾਰ। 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 ਸ਼ਿਵ ਸਵਰੂਪ ਅਵਤਾਰ ਸੁਆਮੀ, ਦੀਨਾ ਬੰਧੂ ਅੰਤਰਯਾਮੀ।
ਸਰਵ ਅਵਤਾਰ ਸੁਆਮੀ, ਦੀਨਾ ਬੰਧੂ ਅੰਤਰਯਾਮੀ।
ਗੰਗਾ ਮਈਆ ਯਹਾਂ ਪੇ ਆਈ।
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 ਹੋਇਆ ਬੜਾ ਚਮਤਕਾਰ, ਮਨਾ ਵੇ ਚੱਲ ਚੱਲੀਏ ਨਦੀ ਕੇ ਪਾਰ, ਮਨਾ ਵੇ ਚੱਲ ਚੱਲੀਏ ਨਦੀ ਕੇ ਪਾਰ। ਜਹਾਂ ਪੇ ਰਹਤੇ ਐਸੇ ਸਵਾਮੀ,
ਜਹਾਂ ਪੇ ਰਹਤੇ ਐਸੇ ਸਵਾਮੀ।
ਸ਼ੰਕਰ ਅਵਤਾਰ, ਮਨਾ ਵੇ ਚੱਲ ਚੱਲੀਏ ਨਦੀ ਕੇ ਪਾਰ, ਮਨਾ ਵੇ ਚੱਲ ਚੱਲੀਏ ਨਦੀ ਕੇ ਪਾਰ। ਮਨਾ ਵੇ ਚੱਲ ਚੱਲੀਏ ਨਦੀ ਕੇ ਪਾਰ, ਮਨਾ ਵੇ ਚੱਲ ਚੱਲੀਏ ਨਦੀ ਕੇ ਪਾਰ। ਜਹਾਂ ਪੇ
ਹਾਂਜੀ ਭਗਵਾਨ ਜੀ, ਅੱਜ ਤੁਸੀਂ ਸਤਿਗੁਰ ਸਵਾਮੀ ਜੀ ਮਹਾਰਾਜ ਦੀ ਕੁਟੀਆ ਦੇ ਵਿੱਚ ਆਏ ਹੋ। ਸੋ ਇੱਥੇ ਬਰਸੀ ਦਾ ਭੰਡਾਰਾ ਚੱਲ ਰਿਹਾ, ਬਰਸੀ ਮਨਾਈ ਜਾ ਰਹੀ ਹੈ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ, ਉਰੇ ਅਰੇਂਜਮੈਂਟ ਵੀ ਬਹੁਤ ਵਧੀਆ ਕਰਿਆ ਹੋਇਆ ਹੈ ਤੇ ਸਾਨੂੰ ਵੀ ਮਤਲਬ ਬਹੁਤ ਖੁਸ਼ੀ ਹੈ ਵੀ ਅਸੀਂ ਟਾਈਮ ਕੱਢ ਕੇ ਉਰੇ ਪਰਮਾਤਮਾ ਦੇ ਦਰਸ਼ਨ ਕਰਨ ਆਏ ਹਾਂ।
ਜੀ।
ਹਾਂਜੀ।
ਸੋ ਪਹਿਲਾਂ ਆਉਂਦੇ ਰਹਿੰਦੇ ਆ?
ਹਾਂਜੀ ਹਾਂ, ਹਮੇਸ਼ਾ ਆਉਂਦੇ ਹਾਂ ਅਸੀਂ, ਕੋਸ਼ਿਸ਼ ਕਰਦੇ ਰਹਿੰਦੇ ਵੀ ਜ਼ਰੂਰ ਅਸੀਂ ਪਹੁੰਚੇ ਮਹਾਰਾਜ ਜੀ ਦੇ ਦੁਆਰ ਤੇ।
ਜੀ। ਵਾਹ ਜੀ।
ਤੇ ਬਹੁਤ ਵਧੀਆ ਲੱਗਦਾ ਸਾਨੂੰ।
ਬੋਲੋ ਸਵਾਮੀ ਜੀ ਮਹਾਰਾਜ
ਕੀ ਜੈ। ਹਾਂਜੀ।
ਹਾਂਜੀ ਹਰਵਿੰਦਰ ਜੀ, ਅੱਜ ਤੁਸੀਂ ਵੀ ਬਰਸੀ ਤੇ ਇੱਥੇ ਪਹੁੰਚੇ ਹੋ ਤੇ ਕਿਵੇਂ ਲੱਗਦਾ? ਤੁਸੀਂ ਪਹਿਲਾਂ ਵੀ ਆਉਂਦੇ ਰਹਿੰਦੇ ਆ ਨਾ ਇੱਥੇ?
ਹਾਂਜੀ ਹਾਂਜੀ ਹਾਂਜੀ।
ਇੱਥੇ ਆ ਕੇ ਆਤਮਾ ਪ੍ਰਸੰਨ ਹੋ ਗਈ, ਧੰਨ ਧੰਨ ਹੋ ਗਈ।
ਹਾਂਜੀ, ਆਨੰਦ ਆ ਜਾਂਦਾ।
ਆਨੰਦ ਆ ਗਿਆ ਜੀ, ਆਨੰਦ ਆ।
ਵਾਹ ਜੀ ਵਾਹ, ਵਾਹ ਜੀ।
ਵਾਹਿਗੁਰੂ ਸਾਨੂੰ ਇਦਾਂ ਹੀ ਇੱਥੇ ਬੁਲਾਉਂਦਾ ਰਹੇ, ਅਸੀਂ ਆਉਂਦੇ ਰਹੀਏ, ਕਿਉਂਕਿ ਪਰਮਾਤਮਾ ਦੇ ਕਹਿਣ ਅਨੁਸਾਰ ਹਰੇਕ ਜਗ੍ਹਾ ਜਾ ਹੁੰਦਾ ਤੇ ਆ ਹੁੰਦਾ।
ਜੀ।
ਹਰ ਚੀਜ਼ ਪਰਮਾਤਮਾ ਦੇ ਹੱਥ 'ਚ ਆ, ਪਰਮਾਤਮਾ ਸਾਨੂੰ ਸੇਵਾ ਦਾ ਮੌਕਾ ਦੇ ਜਾਵੇ ਬਸ।
ਇਹ ਸਭ ਧਰਮਾਂ ਤੋਂ ਉੱਪਰ ਹੈ, ਕਿਉਂਕਿ ਇੱਥੇ ਹਿੰਦੂ ਸਿੱਖ ਦਾ ਕੋਈ ਭੇਦ ਭਾਵ ਨਹੀਂ ਹੈਗਾ।
ਉਹ ਬਿਲਕੁਲ ਨਹੀਂ ਹੈਗਾ, ਕਿਉਂ ਕਿਉਂਕਿ ਅਸੀਂ ਤਾਂ ਇੱਥੇ ਬਚਪਨ ਤੋਂ ਆ ਰਹੇ ਹਾਂ ਨਾ।
ਜੀ।
ਜੈ ਹੋ ਸਵਾਮੀ ਜੀ ਮਹਾਰਾਜ।
ਮਹਾਰਾਜ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਜੀ, ਸੋ ਅੱਜ ਸਵਾਮੀ ਦੀ ਕੁਟੀਆ ਦੇ ਵਿੱਚ ਬਰਸੀ ਮਨਾਈ ਜਾ ਰਹੀ ਆ, ਸੋ ਕਿਵੇਂ ਲੱਗਦਾ ਤੁਹਾਨੂੰ ਇੱਥੇ ਆ ਕੇ?
ਬੋਲੋ ਸਵਾਮੀ ਜੀ ਮਹਾਰਾਜ ਕੀ ਜੈ, ਸ਼ਿਵ ਸ਼ੰਕਰ ਭੋਲੇਨਾਥ ਦੀ ਜੈ। ਸਵਾਮੀ ਜੀ ਮਹਾਰਾਜ ਦੀ ਕੁਟੀਆ ਤਾਂ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਤਾਂ ਕਿਸੇ ਦਾ ਮਨ ਭਰਦਾ ਹੀ ਨਹੀਂ ਆ ਕੇ ਇੱਥੇ।
ਜੀ।
ਇੱਥੇ ਤਾਂ ਖੁਸ਼ੀਆਂ ਹੀ ਖੁਸ਼ੀਆਂ ਜਿੰਨੀਆਂ ਹੋ ਸਕੇ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਦਿਨ ਰਾਤ ਚੱਲ ਚੱਲਦਾ ਹੀ ਰਹਿੰਦਾ ਇੱਥੇ ਪ੍ਰੋਗਰਾਮ।
ਸੋ ਸੇਵਾ 'ਚ ਵੀ ਤੁਸੀਂ ਬੜਾ ਲੱਗੇ ਹੋਏ ਹੋ।
ਹਾਂਜੀ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਨਾਲ ਇੱਥੇ ਰਾਤ ਜੀ ਰਾਤ ਦੇ ਮਹਾਰਾਜ ਦੀ ਕਿਰਪਾ ਨਾਲ ਜਿੰਨਾ ਕੁ ਵੀ ਹੁੰਦਾ ਯੋਗਦਾਨ ਪਾਈਦਾ।
ਸੇਵਾ ਵੀ। ਹਾਂਜੀ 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 ਹਾਂਜੀ। ਹਾਂਜੀ, ਸੇਵਾ ਕਰੀ ਜਾਂਦੇ ਆ।
ਹਾਂਜੀ, ਅੱਜ ਬਾਬਾ ਜੀ ਦੀ ਬਰਸੀ ਹੈ, ਬੜੀ ਧੂਮ ਧਾਮ ਨਾਲ ਮਨਾਈ ਜਾ ਰਹੀ ਹੈ।
ਜੀ।
ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹੈ ਅਤੇ ਹੁਣ ਕੀਰਤਨ ਕੀਰਤਨ ਵਗੈਰਾ ਚੱਲਣਾ ਸ਼ਾਮ ਤੱਕ, ਜਿੰਨ ਤੱਕ ਸਵਾਮੀ ਜੀ ਮਹਾਰਾਜ ਦੀ ਕਿਰਪਾ ਹੋਈ।
ਜੀ। ਵਾਹ ਜੀ ਵਾਹ।
ਬਾਕੀ ਸੰਗਤਾਂ ਆ ਰਹੀਆਂ ਜਾ ਰਹੀਆਂ, ਤੁਹਾਨੂੰ ਪਤਾ ਹੈ ਲੰਗਰ ਚੱਲ ਰਹੇ ਹੈ, ਭੋਲੇਨਾਥ ਦੇ ਸੇਵਾ ਚੱਲ ਰਹੀ ਹੈ।
ਬੋਲੋ
ਬਾਕੀ ਤੁਸੀਂ ਖੁਦ ਜਾਣਦੇ ਦੇਖਦੇ ਹੋ ਜੀ।
ਜੀ।
ਬੋਲ ਸਵਾਮੀ ਜੀ ਮਹਾਰਾਜ ਕੀ ਜੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਜਵਿੰਦਰ ਹੈ ਜੀ।
ਜੀ, ਸੋ ਤੁਸੀਂ ਵੀ ਸਵਾਮੀ ਦੀ ਕੁਟੀਆ ਦੇ ਵਿੱਚ ਆ ਕੇ ਬੜੀ ਸੇਵਾ ਵੀ ਕਰਦੇ ਹੋ ਤੇ ਹਰ ਭੰਡਾਰੇ ਨੂੰ ਤਕਰੀਬਨ ਸੰਡੇ ਨੂੰ ਵੀ ਤੁਸੀਂ ਆਉਂਦੇ ਰਹਿੰਦੇ ਆ।
ਹਾਂਜੀ ਹਾਂਜੀ, ਜਦੋਂ ਵੀ ਟਾਈਮ ਲੱਗਦਾ ਆ ਜੀਦਾ ਜੀ, ਨੇੜੇ ਹੀ ਪੈਂਦੀ ਹੈ ਸਵਾਮੀ ਜੀ ਦੀ ਕੁਟੀਆ।
ਜੀ।
ਅਤੇ ਸਾਰੀ ਸੰਗਤ ਦੀ ਸਹਿਯੋਗ ਨਾਲ ਹਰ ਸਾਲ ਹੀ ਸਵਾਮੀ ਜੀ ਦੀ ਬਰਸੀ ਬਹੁਤ ਹੀ ਸ਼ਰਧਾ ਅਤੇ ਧੂਮ ਧਾਮ ਨਾਲ ਮਨਾਈ ਜਾਂਦੀ ਹੈ ਜੀ।
ਜੀ।
ਹਾਂਜੀ।
ਸੋ ਕਿਵੇਂ ਲੱਗਦਾ ਇੱਥੇ ਆ ਕੇ?
ਬਹੁਤ ਅੱਛਾ ਲੱਗਦਾ ਜੀ, ਬਹੁਤ ਸਕੂਨ ਮਿਲਦਾ ਜੀ।
ਜੀ।
ਹਾਂਜੀ।
ਬੋਲੋ ਸਵਾਮੀ ਜੀ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਹਾਂਜੀ ਪੰਡਿਤ ਜੀ ਅਮਿਤ ਕੁਮਾਰ ਜੀ, ਸੋ ਅੱਜ ਤੁਸੀਂ ਸਤਿਗੁਰ ਸਵਾਮੀ ਜੀ ਮਹਾਰਾਜ ਦੀ ਕੁਟੀਆ ਦੇ ਵਿੱਚ ਆਏ ਹੋ, ਇੱਥੇ ਬਰਸੀ ਮਨਾਈ ਜਾ ਰਹੀ ਹੈ, ਸਵਾਮੀ ਦੇ ਕਈ ਭੰਡਾਰੇ ਵੀ ਹੁੰਦੇ ਆ ਸਾਲ ਦੇ ਵਿੱਚ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਇੱਥੇ ਆ ਕੇ?
ਦੇਖੋ ਜੀ, ਸਵਾਮੀ ਜੀ ਮਹਾਰਾਜ ਦੇ ਚਰਨਾਂ 'ਚ ਅਸੀਂ ਅੱਜ ਤੋਂ ਤਕਰੀਬਨ ਚਾਲੀ ਸਾਲ ਪੁਰਾਣੇ ਜੁੜੇ ਹੋਏ ਹਾਂ।
ਜੀ।
ਸਾਨੂੰ ਕਾਸ਼ੀ ਵਰਗਾ ਮਾਹੌਲ, ਹਰਿਦੁਆਰ ਵਰਗਾ ਮਾਹੌਲ, ਤੀਰਥਾਂ ਵਰਗਾ ਮਾਹੌਲ ਉਰੇ ਮਿਲਦਾ ਹੈ, ਕਿਉਂਕਿ ਸਵਾਮੀ ਜੀ ਦਾ ਜੋ ਪਿਆਰ, ਜੋ ਉਹਨਾਂ ਨੇ ਇੱਥੇ ਤਪ ਕੀਤਾ ਹੈ, ਉਹਦਾ ਸਾਰਾ ਫਲ ਸਾਰੀ ਸੰਗਤ ਲੈ ਰਹੀ ਹੈ।
ਜੀ। ਜੀ।
ਬੜੇ ਬੜੇ ਭੰਡਾਰੇ ਹੁੰਦੇ ਨੇ, ਯੱਗ ਹੁੰਦੇ ਨੇ, ਉਰੇ ਅਨੁਸ਼ਠਾਨ ਹੁੰਦੇ ਨੇ, ਫਰੀ ਸੇਵਾ ਕੀਤੀ ਜਾਂਦੀ ਹੈ, ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਸਵਾਮੀ ਜੀ ਦੀ ਐਡੀ ਅਪਾਰ ਕਿਰਪਾ ਹੈ ਸੇਵਾਦਾਰਾਂ ਦੇ ਉੱਪਰ ਵੀ, ਮਤਲਬ ਚੌਵੀ ਘੰਟੇ ਸੇਵਾ ਉਰੇ ਹੁੰਦੀ ਹੈ, ਅੰਨ ਜਲ ਦੀ ਸੇਵਾ ਹੁੰਦੀ ਹੈ। ਮਤਲਬ ਜਿਹੜਾ ਬੰਦਾ ਇੱਕ ਵਾਰ ਉਰੇ ਆ ਜਾਂਦਾ ਤਾਂ ਉਹ ਦੁਬਾਰੇ ਆਉਣ ਨੂੰ ਮਜਬੂਰ ਹੋ ਜਾਂਦਾ। ਸਵਾਮੀ ਜੀ ਦੀ ਐਡੀ ਕੁ ਅਪਾਰ ਕਿਰਪਾ ਹੈ।
ਜੀ। ਵਾਹ ਜੀ।
ਅਸੀਂ ਖਮਾਣੋਂ ਤੋਂ ਚੱਲ ਕੇ ਆਉਂਦੇ ਹਾਂ ਅਤੇ ਸਾਡੇ ਮਨ ਨੂੰ ਇੰਨਾ ਸਕੂਨ ਮਿਲਦਾ ਉਰੇ ਆ ਕੇ ਕਿ ਦੱਸਣ ਤੋਂ ਕਹਿਣ ਤੋਂ ਬਾਹਰ ਹੈ।
ਹਾਂਜੀ। ਅੱਛਾ ਜੀ।
ਹਾਂਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਸਵਾਮੀ ਜੀ ਦੀ ਅਪਾਰ ਕਿਰਪਾ ਹੈ ਜੀ।
ਅਸੀਂ ਸਾਰੀ ਸੰਗਤ ਨੂੰ ਇਹੀ ਕਹਾਂਗੇ ਕਿ ਗੁਰੂ ਚਰਨਾਂ 'ਚ ਆਓ, ਸ਼ਿਵ ਸ਼ੰਕਰ ਭੋਲੇਨਾਥ ਦੇ ਅਵਤਾਰ ਨੇ ਸਵਾਮੀ ਜੀ, ਇੱਥੋਂ ਝੋਲੀਆਂ ਭਰ ਕੇ ਲੈ ਕੇ ਜਾਓ। ਸਾਡੇ 'ਤੇ ਬਹੁਤ ਕਿਰਪਾ ਹੈ। ਮੇਰੇ ਵਾਈਫ ਐਸਟਰੋ ਮੀਨਾਕਸ਼ੀ ਚੋਪੜਾ ਜੀ ਨੇ, ਜਿਨ੍ਹਾਂ ਨੇ ਆਪਣੇ ਜੀਵਨ ਦੀ ਸ਼ੁਰੂਆਤ ਇਸ ਸਥਾਨ ਤੋਂ ਹੀ ਕੀਤੀ ਹੈ।
ਜੀ।
ਇਹਨਾਂ ਤੋਂ ਵੀ ਕੁਝ ਦੋ ਲਫ਼ਜ਼ ਸੁਣੋ ਸਵਾਮੀ ਜੀ ਦੀ ਕਿਰਪਾ ਦੇ।
ਜੀ। ਸੋ ਮੀਨਾਕਸ਼ੀ ਚੋਪੜਾ ਜੀ, ਤੁਸੀਂ ਵੀ ਮਤਲਬ ਕਿ ਬੜੀ ਇੱਥੇ ਸ਼ਰਧਾ ਭਾਵਨਾ ਦੇ ਨਾਲ ਆਉਂਦੇ ਰਹਿੰਦੇ ਹੋ ਅਤੇ ਜਿਸ ਤਰ੍ਹਾਂ ਕਿ ਪੰਡਿਤ ਜੀ ਨੇ ਦੱਸਿਆ ਕਿ ਤੁਸੀਂ ਸ਼ੁਰੂ ਤੋਂ ਇੱਥੇ ਜੁੜੇ ਹੋਏ ਹੋ।
ਹਾਂਜੀ, ਕਾਫੀ ਸਮਾਂ ਹੋ ਗਿਆ ਸਵਾਮੀ ਜੀ ਦੇ ਦਰਬਾਰ ਆਉਂਦਿਆਂ ਨੂੰ। ਇੱਥੇ ਆ ਕੇ ਬਹੁਤ ਸਕੂਨ ਮਿਲਦਾ ਹੈ, ਬਹੁਤ ਸ਼ਕਤੀ, ਬਹੁਤ ਪਾਵਰ ਹੈ ਉਰੇ। ਜੋ ਜਿਸ ਭਾਵਨਾ ਨਾਲ ਆਉਂਦਾ, ਉਹਦੀ ਉਹ ਭਾਵਨਾ ਵੀ ਇੱਥੇ ਪੂਰੀ ਹੁੰਦੀ ਹੈ। ਸਾਕਸ਼ਾਤ ਸਵਾਮੀ ਜੀ ਸ਼ਿਵਾ ਦਾ ਰੂਪ ਨੇ ਔਰ ਇੱਥੇ ਕਿਸ ਦਰਬਾਰ 'ਚ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਜੋ ਜਿਸ ਭਾਵਨਾ ਨਾਲ ਆਉਂਦਾ, ਉਹਦੀ ਭਾਵਨਾ ਪੂਰੀ ਹੁੰਦੀ ਹੈ। ਸੇਵਾ ਭਾਵ ਕੋਈ ਤਨੋਂ ਕਰੇ, ਮਨੋਂ ਕਰੇ, ਹਰ ਤਰ੍ਹਾਂ ਦਾ ਫਲ ਉਹਨੂੰ ਮਿਲਦਾ।
ਬੋਲੋ ਸਤਿਗੁਰੂ ਸਵਾਮੀ ਜੀ ਮਹਾਰਾਜ।
ਜੀ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਹਾਂਜੀ, ਹੈਪੀ ਧੀਮਾਨ ਜੀ, ਅੱਜ ਸਤਿਗੁਰ ਸਵਾਮੀ ਜੀ ਮਹਾਰਾਜ ਦੀ ਬਰਸੀ ਮਨਾਈ ਜਾ ਰਹੀ ਹੈ। ਸੋ ਇੱਥੇ ਰਮਾਇਣ ਦੇ ਭੋਗ ਵੀ ਪਏ ਆ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜੀ ਦੇ ਵੀ ਭੋਗ ਪਏ ਆ।
ਪਹਿਲਾਂ ਗੁਰੂ ਮਹਾਰਾਜ ਸਵਾਮੀ ਜੀ ਮਹਾਰਾਜ ਕੀ ਜੈ। ਅੱਜ ਗੁਰੂ ਮਹਾਰਾਜ ਦੀ ਚੌਵੀਂ ਬਰਸੀ ਮਨਾਈ ਜਾ ਰਹੀ ਹੈ। ਉਹਨਾਂ ਦੀ ਮਿੱਠੀ ਯਾਦ 'ਚ ਪਹਿਲਾਂ ਰਮਾਇਣ ਜੀ ਦੇ ਪਾਠ ਹੋਏ, ਉਹ ਤੋਂ ਬਾਅਦ ਆਪਣਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਹੋਇਆ ਜੀ ਆਪਣਾ, ਅਤੇ ਅੱਜ ਉਹਨਾਂ ਦੇ ਭੋਗ ਪਏ ਆ।
ਜੀ
ਅਤੇ ਬਹੁਤ ਮਤਲਬ ਪੰਜ ਸੱਤ ਦਿਨ ਤੇ ਪੂਰੀਆਂ ਰੌਣਕਾਂ ਲੱਗੀਆਂ, ਤੁਸੀਂ ਦੇਖ ਰਹੇ ਹੋ।
ਜੀ
ਪਤਾ ਨਹੀਂ ਦੁਨੀਆ ਕਿੱਥੋਂ ਕਿੱਥੋਂ, ਪਿੰਡਾਂ ਦੇ ਪਿੰਡ, ਮਤਲਬ ਬੱਚਿਆਂ ਦੇ ਬੱਚੇ, ਛੋਟੇ ਛੋਟੇ ਬੱਚੇ ਜਿਹੜੇ ਪਿੰਡਾਂ ਦੇ ਪਿੰਡ, ਸਾਰੇ ਸੇਵਾ ਕਰਨ ਆ ਰਹੇ ਆ।
ਜੀ
ਅਤੇ ਇਹ ਸਭ ਗੁਰੂ ਮਹਾਰਾਜ ਦੀ ਕਿਰਪਾ, ਉਹਨਾਂ ਦੀ ਜਿਹੜੇ ਲੈਸਨ ਸੀ ਵੀ ਸਭ ਧਰਮ ਇੱਕ ਹੈ, ਹਿੰਦੂ ਸਿੱਖ ਜੋ ਵੀ ਹੈਗੇ, ਤੁਸੀਂ ਉਰੇ ਏਕਤਾ ਦੇਖਣ ਨੂੰ ਮਿਲੂਗੀ ਵੀ ਕਿੰਨੀ ਏਕਤਾ ਹੈਗੀ ਆ।
ਜੀ ਹਾਂਜੀ ਹਾਂਜੀ ਬਿਲਕੁਲ ਜੀ।
ਹਰੇਕ ਬੰਦਾ ਸੇਵਾ 'ਚ ਲੱਗਿਆ ਹੋਇਆ ਹੈ ਜੀ।
ਜੀ।
ਇਹ ਗੁਰੂ ਮਹਾਰਾਜ ਦੀ ਲੈਸਿੰਗ ਹੈ, ਉਹਨਾਂ ਦੀ ਲੈਸਨ 'ਤੇ ਅਸੀਂ ਚੱਲ ਰਹੇ ਹਾਂ ਅਤੇ ਉਹਨਾਂ ਦੀ ਮਿੱਠੀ ਯਾਦ 'ਚ ਇਹ ਪੂਰਾ ਪ੍ਰੋਗਰਾਮ ਕਰਿਆ ਜਾ ਰਿਹਾ। ਅਤੇ ਕਿਸੇ ਗੱਲ ਦੀ ਘਾਟ ਨਹੀਂ, ਤੁਹਾਨੂੰ ਪਤਾ ਵੀ ਲੰਗਰ ਇੱਥੇ ਕਿੱਡੇ ਕਿੱਡੇ ਲੰਗਰ ਚੱਲ ਰਹੇ ਆ, ਭੰਡਾਰੇ ਖੁੱਲ੍ਹੇ ਆ।
ਭੰਡਾਰੇ ਖੁੱਲ੍ਹੇ ਚੱਲਦੇ ਆ।
ਇਹ ਸਭ ਵੀਰ ਜੀ ਤੁਹਾਡਾ ਹੀ ਬੜਾ ਬੜਾ thanks, ਕਿਉਂਕਿ ਤੁਸੀਂ ਧੀਮਾਨ ਸਾਹਿਬ ਸਾਰਾ ਕਵਰ ਕਰਦੇ ਹੋ, ਸਾਡੇ ਆਲ ਓਵਰ ਸਾਰੀ ਜਨਤਾ ਨੂੰ ਦੱਸਦੇ ਵੀ ਕੀ ਕੀ ਉਰੇ ਹੈ, ਕੀ ਕੀ ਨਹੀਂ ਹੈ, ਅਤੇ ਸਵਾਮੀ ਦੀ ਕੁਟੀਆ 'ਚ ਕਿਹੜੇ ਪ੍ਰੋਗਰਾਮ ਹੋ ਰਹੇ ਹੈ।
Thank you ਜੀ।
ਅਤੇ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਹੀ ਹੈ ਔਰ ਕਿੰਨੇ ਕੁ ਫੋਲੋਅਰਸ ਸਵਾਮੀ ਦੇ ਵੱਧ ਰਹੇ ਹੈ ਪੂਰੇ ਪੰਜਾਬ, ਹਰਿਆਣਾ, ਪਤਾ ਨਹੀਂ ਹਿਮਾਚਲ, ਕਿੱਥੋਂ ਕਿੱਥੋਂ ਦੁਨੀਆ ਆ ਰਹੀ ਆ।
ਬਿਲਕੁਲ ਜੀ, ਬਿਲਕੁਲ
ਅਤੇ ਅਸੀਂ ਤਾਂ ਆਪ ਹੈਰਾਨ ਰਹਿ ਜਾਂਦੇ ਜਦ ਬੰਦੇ ਸਾਨੂੰ ਇੱਥੇ ਡੋਨੇਸ਼ਨ ਦੇਣ ਆਉਂਦੇ ਆ, ਅਸੀਂ ਕਿਤੋਂ ਮੰਗਣ ਨਹੀਂ ਜਾਂਦੇ।
ਜੀ।
ਤਾਂ ਸਾਡੇ ਟਰਸਟ ਨੇ ਅੱਜ ਤੱਕ ਕਿਸੇ ਪੈਸੇ ਕੋਈ ਪਰਚੀ ਕੱਟੀ ਹੈ, ਜੋ ਸਾਡੀ ਗੋਲਕ 'ਚ ਆਏ ਆ, ਸਾਨੂੰ ਉਰੇ ਕੋਈ ਦੇ ਗਿਆ, ਉਹਦੇ ਨਾਲ ਅਸੀਂ ਸਾਰਾ ਮਤਲਬ ਲੱਖਾਂ ਕਰੋੜਾਂ ਰੁਪਏ ਦਾ ਉਰੇ ਖਰਚਾ ਚੱਲਦਾ, ਸਭ ਉਹਨਾਂ ਦਾ ਇੱਕ ਵੱਡਾ ਹਾਲ ਬਣ ਰਿਹਾ ਸਵਾਮੀ ਜੀ ਦੀ ਕਿਰਪਾ ਦੇ ਅਤੇ ਆਪਣੇ ਜਿੰਨੇ ਸ਼ਰਧਾਲੂ ਉਹਨਾਂ ਦੇ ਸਹਿਯੋਗ ਨਾਲ।
ਜੀ ਬਿਲਕੁਲ ਜੀ, ਬਿਲਕੁਲ। ਹਾਂਜੀ
ਚੌਂਹਠ ਬਾਏ ਪੰਤਾਲੀ ਦਾ ਹਾਲ ਬਣ ਰਿਹਾ, ਨਿਚਲਾ ਉਹਦਾ ਲੈਂਟਰ ਪੈ ਗਿਆ, ਉਹ ਫਸਟ ਫਲੋਰ ਦਾ ਲੈਂਟਰ ਪੈਣਾ ਜੀ।
ਜੀ।
ਉਹਦੇ 'ਚ ਆਪਾਂ ਮਲਟੀ ਕੰਪਲੈਕਸ ਬਣਾ ਰਹੇ ਹਾਂ ਅਤੇ ਉਹਦੇ 'ਚ ਉੱਪਰ ਰੂਮਸ ਵੀ ਬਣਾਉਂਗੇ, ਜੋ ਜਿੱਦਾਂ ਵੀ ਅਕੋਮੋਡੇਸ਼ਨ ਹੋਊਗੀ, ਸਾਨੂੰ ਸੂਟ ਬੈਠੂਗੀ ਉੱਦਾਂ।
ਅੱਛਾ ਜੀ। ਇਸ ਤਰ੍ਹਾਂ ਦੀ ਸੁਵਿਧਾ ਹੋਊਗੀ
ਹਾਂ ਹਾਂ, ਤੁਹਾਡੇ ਚੈਨਲ ਮਾਧਿਅਮ 'ਤੇ ਦੱਸ ਰਹੇ ਹਾਂ ਵੀ ਜਿਹਨੇ ਦਾਨ ਦੇਣਾ ਤੇ ਉਹ ਆਪਣੀ ਰਸੀਦ ਜ਼ਰੂਰ ਲੈਣ ਜਾਂ ਫਿਰ ਗੋਲਕ 'ਚ ਪਾਉਣ ਜਾਂ ਫਿਰ ਸਾਡਾ ਬੈਂਕ ਅਕਾਊਂਟ ਹੈ, ਉਹ 'ਚ ਪੈਸੇ ਪਾ ਸਕਦੇ।
ਜੀ।
ਬੋਲੋ ਸਤਿਗੁਰੂ ਗੁਰੂ ਮਹਾਰਾਜ ਕੀ ਜੈ। Thank you, thank you ਜੀ।
Maharaj Ki ਜੈ। ਕੀ ਨਾਮ ਹੈ ਬੇਟਾ?
ਅੰਕਿਤਾ।
ਅੱਜ ਸਵਾਮੀ ਦੀ ਕੁਟੀਆ ਦੇ ਵਿੱਚ ਸੇਵਾ 'ਚ ਲੱਗੇ ਹੋਏ ਹੋ, ਕਿਵੇਂ ਕਿਵੇਂ ਲੱਗ ਰਿਹਾ ਫਿਰ ਸੇਵਾ ਕਰਕੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਅੱਛਾ ਜੀ, ਕਰਦੇ ਰਹਿੰਦੇ ਸੇਵਾ ਤੁਸੀਂ?
ਹਾਂਜੀ ਹਾਂਜੀ, ਅੱਜ ਬਰਸੀ ਹੈ ਨਾ ਸਵਾਮੀ ਜੀ ਦੀ।
ਅੱਜ ਬਰਸੀ ਹੈ ਤੇ ਵੈਸੇ ਵੀ ਆ ਜਾਂਦੇ ਆ ਸਵਾਮੀ ਦੀ ਕੁਟੀਆ 'ਚ ਜੀ?
ਹਾਂਜੀ। ਹਾਂਜੀ ਹਾਂਜੀ।
ਕਿੰਨਾ ਕੁ ਸਕੂਨ ਮਿਲਦਾ ਇੱਥੇ ਆ ਕੇ ਤੁਹਾਨੂੰ?
ਇੱਥੇ ਆ ਕੇ ਬਹੁਤ ਸਕੂਨ ਮਿਲਦਾ ਹੈ ਜੀ।
ਪੜ੍ਹਦੇ ਹੁੰਦੇ ਤੁਸੀਂ? ਕਿਹੜੀ ਕਲਾਸ 'ਚ?
ਹਾਂਜੀ ਹਾਂਜੀ। ਨਹੀਂ, ਮੈਂ ਐਮ ਸੀ ਏ ਕਰ ਰਹੀ ਹਾਂ।
ਐਮ ਸੀ ਏ ਕਰ ਰਹੇ ਆ, ਓਕੇ।
ਹਾਂਜੀ ਹਾਂਜੀ।
ਸੋ ਪੜ੍ਹਾਈ ਦੇ ਨਾਲ ਨਾਲ ਤੁਸੀਂ ਮਤਲਬ ਕਿ ਧਰਮ ਦੇ ਨਾਲ ਵੀ ਜੁੜੇ ਹੋਏ ਹੋ ਜੋ ਸਵਾਮੀ ਦੀ ਕੁਟੀਆ ਦੇ ਵਿੱਚ ਆ ਕੇ।
ਹਾਂਜੀ, ਅੱਜ ਮੇਰੀ ਛੁੱਟੀਆਂ ਚੱਲ ਰਹੀ ਹੈ ਨਾ, ਤਾਂ ਆਂਦੀ ਰਹਿੰਦੀ ਹੈ ਮੈਂ ਇੱਥੇ।
ਅੱਛਾ, ਵੈਰੀ ਗੁੱਡ।
ਹਾਂਜੀ।
ਸੋ ਬਹੁਤ ਵਧੀਆ ਗੱਲ ਹੈ ਬੇਟਾ, ਇਸ ਤਰ੍ਹਾਂ ਹੀ ਲੱਗੇ ਰਹੋ ਸੇਵਾ ਭਾਵਨਾ ਦੇ ਨਾਲ, ਚੰਗੀ ਸਿੱਖਿਆ ਮਿਲਦੀ ਹੈ, ਚੰਗਾ ਗਿਆਨ ਮਿਲਦਾ,
ਇੱਥੇ ਹਾਂਜੀ। ਹਾਂਜੀ ਹਾਂ। ਹਾਂਜੀ ਹਾਂਜੀ, ਬਿਲਕੁਲ, ਇੱਥੇ ਆ ਕੇ ਸਕੂਨ ਬਹੁਤ ਮਿਲਦਾ ਹੈ।
ਸਕੂਨ ਬਹੁਤ ਮਿਲਦਾ, ਸ਼ਾਂਤੀ ਹੈ।
ਹਾਂਜੀ, ਸ਼ਾਂਤੀ ਹੈ ਨਾ ਇੱਥੇ। ਹਾਂਜੀ, ਬਿਲਕੁਲ ਠੀਕ।
ਠੀਕ ਹੈ ਜੀ, ਬੋਲੋ ਸਵਾਮੀ ਜੀ ਮਹਾਰਾਜ ਕੀ ਜੈ।
ਹਾਂਜੀ, ਮਹਾਰਾਜ ਕੀ ਜੈ।
ਸਵਾਮੀ ਜੀ ਮਹਾਰਾਜ ਕੀ ਜੈ।
ਦੋਨੋਂ ਹੈਂਡੀ ਚੱਕ ਕੇ, ਦੋਨੋਂ ਹੈਂਡੀ।
ਬੋਲੋ ਸਵਾਮੀ ਜੀ ਮਹਾਰਾਜ ਕੀ ਜੈ। ਤੁਹਾਡਾ ਕੀ ਨਾਂ ਹੈ ਜੀ?
ਪੂਜਾ।
ਸਵਾਮੀ ਦੀ ਕੁਟੀਆ ਦੇ ਵਿੱਚ ਆਏ ਹੋ, ਅੱਜ ਬਰਸੀ ਮਨਾਈ ਜਾ ਰਹੀ ਹੈ, ਸੋ ਕਿਵੇਂ ਲੱਗਦਾ ਤੁਹਾਨੂੰ ਇੱਥੇ ਦਾ ਮਾਹੌਲ ਹੈ ਜੋ?
ਬਹੁਤ ਵਧੀਆ ਲੱਗ ਰਿਹਾ, ਜਾਣ ਨੂੰ ਦਿਲ ਨਹੀਂ ਕਰਦਾ।
ਹਾਂਜੀ
ਵਧੀਆ ਇਹ ਸਾਰਾ ਪ੍ਰੋਗਰਾਮ, ਐਨ ਖੁੱਲਾ ਡੁੱਲਾ ਸੋਹਣਾ ਏ।
ਜੀ,
ਮਜ਼ਾ ਆਂਦਾ ਇੱਥੇ ਆ ਕੇ। ਊਂ ਵੀ ਦਰਸ਼ਨ ਖੁੱਲੇ ਹੋਏ ਆ।
ਹਾਂਜੀ, ਅੱਛਾ ਜੀ, ਇੱਥੇ ਸ਼ਾਂਤੀ ਮਿਲਦੀ ਹੈ।
ਹਾਂਜੀ, ਸਵਾਮੀ ਜੀ ਦੀ ਕਿਰਪਾ, ਬਸ ਸ਼ਾਂਤੀ ਮਿਲਦੀ ਹੈ। ਹਾਂਜੀ, ਬਸ ਸਵਾਮੀ ਜੀ ਦੀ ਕਿਰਪਾ ਬਣੀ ਰੱਖੇ ਸਾਡੇ ਤੇ, ਪੂਰੇ ਪਰਿਵਾਰ ਤੇ।
ਹਾਂਜੀ ਜੀ, ਜੈ। ਸੋ ਜਿਹੜੇ ਇੱਥੇ ਭੰਡਾਰੇ ਖੁੱਲੇ ਚੱਲ ਰਹੇ ਨੇ, ਸੋ ਅਸੀਂ ਦੇਖਿਆ ਕਿ ਉਹ ਵੰਡਦੇ ਵੀ ਨੇ ਨਾਲ ਦੀ ਨਾਲ, ਜਿਹਨੇ ਪਵਾਉਣੇ ਪਵਾ ਲਓ ਘਰਾਂ ਲਈ
ਹਾਂਜੀ ਹਾਂਜੀ, ਘਰਾਂ 'ਚ ਵੀ ਪਵਾਉਂਦੇ ਨੇ ਲੋਕੀ, ਖਾ ਕੇ ਵੀ ਜਾਂਦੇ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸ਼ੁਰੂ ਹੀ ਰਹਿੰਦਾ ਹੈ।
ਜੀ।
ਹਾਂਜੀ।
ਬੋਲੋ ਸਵਾਮੀ ਜੀ ਮਹਾਰਾਜ ਕੀ ਜੈ।
ਜੈ।
ਤੁਹਾਡਾ ਕੀ ਨਾਂ ਹੈ ਜੀ?
ਸਿਮਰਨ ਕੌਰ।
ਤੁਸੀਂ ਕਿੱਥੋਂ ਆਏ?
ਮੈਂ ਬੋਪਰਾ ਕਲਾਂ ਲੁਧਿਆਣੇ ਵੱਲ ਤੋਂ।
ਬੋਪਾ ਰਾਏ ਤੋਂ ਆਏ ਆ,
ਹਾਂਜੀ, ਲੁਧਿਆਣੇ
ਸਪੈਸ਼ਲ
ਲੁਧਿਆਣੇ ਤੋਂ।
ਤੋਂ।
ਦੇਖਣ ਆਈ ਹੈ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ।
ਤੁਸੀਂ ਪਹਿਲੀ ਵਾਰ ਆਏ ਆ?
ਨਹੀਂ, ਸੈਕਿੰਡ ਟਾਈਮ ਆਈ ਹਾਂ।
ਸੈਕੰਡ ਟਾਈਮ ਆਏ ਆ।
ਹਾਂਜੀ।
ਜੋ ਤੁਹਾਡਾ ਪਹਿਲਾ ਮਤਲਬ ਕਿ ਪਹਿਲੀ ਪਹਿਲੀ ਵਾਰੀ ਆਏ ਸੀ, ਕਿਸ ਤਰ੍ਹਾਂ ਐਕਸਪੀਰੀਅੰਸ ਰਿਹਾ ਇੱਥੇ ਤੁਹਾਡਾ, ਮਤਲਬ ਕਿ ਕੀ ਦੇਖਿਆ ਤੁਸੀਂ?
ਮੈਂ ਤਾਂ ਪਹਿਲਾਂ ਭੰਡਾਰੇ ਨਹੀਂ, ਵੈਸੇ ਹੀ ਆਈ ਸੀ, ਪਰ ਐਤਕੀ ਭੰਡਾਰੇ ਤੇ ਆ ਕੇ ਬੜਾ ਵਧੀਆ ਲੱਗਾ ਆ।
ਜੀ,
ਬੜਾ ਦਿਲ ਲੱਗਾ ਉੱਥੇ ਸੁਣ ਕੇ।
ਅੱਛਾ ਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਖੁੱਲੇ ਭੰਡਾਰੇ ਚੱਲ ਰਹੇ ਨੇਗੇ। ਵੈਸੇ ਤਾਂ ਮੈਂ ਕੱਲ੍ਹ ਚੱਲੀ ਸੀ, ਮੈਂ ਕਿਹਾ ਸਪੈਸ਼ਲੀ ਭੰਡਾਰੇ ਲਈ ਰੁਕੀ ਹਾਂ ਵੀ ਦੇਖ ਕੇ ਜਾਊਂਗੀ ਭੰਡਾਰਾ।
ਹਾਂਜੀ, ਸੋ ਇੱਥੇ ਕਿਵੇਂ ਮਨ ਨੂੰ ਕੋਈ ਸ਼ਾਂਤੀ ਮਿਲੀ ਆ?
ਹਾਂਜੀ, ਬਹੁਤ ਵਧੀਆ, ਉੱਥੇ ਬੈਠ ਕੇ ਆਨੰਦ ਆਉਂਦਾ ਸੰਗਤ ਦੇ ਵਿੱਚ ਬੈਠ ਕੇ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਬਾਕੀ ਸਭ ਤੇ
ਸੋ
ਪ੍ਰੋਗਰਾਮ ਵੀ ਬਹੁਤ ਸੋਹਣਾ ਕਰ ਰਹੇ ਆ।
ਸਵਾਮੀ ਜੀ ਕਿਰਪਾ ਬਣਾਈ ਰੱਖਣ ਆਪਣੀ।
ਹਾਂਜੀ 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 ਹਾਂਜੀ।
ਹਾਂਜੀ।
ਬੋਲੋ ਸਵਾਮੀ ਜੀ ਮਹਾਰਾਜ ਕੀ
ਕੀ ਜੈ।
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 ਕੀ ਨਾਮ ਹੈ ਜੀ ਤੁਹਾਡਾ?
ਕ੍ਰਿਤਿਕਾ।
ਤੁਸੀਂ ਕਿੱਥੋਂ ਆਏ?
ਸਿਆਲਵਾ ਤੋਂ।
ਸੋ ਅੱਜ ਸਤਿਗੁਰ ਸਵਾਮੀ ਜੀ ਮਹਾਰਾਜ ਦੀ ਕੁਟੀਆ ਦੇ ਵਿੱਚ ਆਏ ਹੋ, ਤੁਸੀਂ ਪਹਿਲਾਂ ਵੀ ਕਦੇ ਇੱਥੇ ਆਏ ਆ ਜਾਂ ਕਿਵੇਂ ਲੱਗਦਾ ਤੁਹਾਨੂੰ?
ਅਸੀਂ ਆਉਂਦੇ ਰਹਿੰਦੇ ਆ ਇੱਥੇ, ਮੱਥਾ ਟੇਕ ਕੇ ਜਾਂਦੇ ਆ।
ਆਉਂਦੇ ਰਹਿੰਦੇ ਆ ਜੀ।
ਹਾਂਜੀ, ਬਹੁਤ ਵਧੀਆ ਲੱਗਦਾ, ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ।
ਜੀ। ਸੋ ਅੱਜ ਬਰਸੀ ਵੀ ਮਨਾਈ ਜਾ ਰਹੀ ਹੈ
ਹਾਂਜੀ। ਹਾਂਜੀ ਹਾਂ।
ਤੇ ਇੱਥੇ ਤੁਸੀਂ ਮਤਲਬ ਕਿ ਕੋਈ ਆਪਣੇ ਲਈ ਕੋਈ ਦੁਆ ਵੀ ਮੰਗੀ ਹੈ?
ਹਾਂਜੀ ਹਾਂ, ਮੈਂ ਵਿਸ਼ ਮੰਗੀ ਸੀਗੀ ਵੀ ਮੈਂ ਡਾਕਟਰ ਬਣ ਜਾ, ਮੈਂ ਫਿਰ ਮੱਥਾ ਟੇਕ ਕੇ ਜਾਊਂਗੀ, ਤੇ ਮੈਂ ਹੁਣ ਡਾਕਟਰ ਬਣ ਗਈ ਹਾਂ।
ਅੱਛਾ ਜੀ,
ਹਾਂਜੀ ਹਾਂ, ਮੇਰੀ ਡਿਊਟੀ ਲੱਗ ਗਈ ਹੈ ਐਜ਼ ਅ ਡਾਕਟਰ, ਤੇ ਮੈਂ ਮੱਥਾ ਟੇਕਣ ਆਈ ਸੀਗੀ।
ਓਕੇ। ਸੋ ਸਵਾਮੀ ਦੀ ਪੂਰੀ ਰਹਿਮਤ ਹੈ ਮਤਲਬ।
ਹਾਂ, ਸਵਾਮੀ ਜੀ ਮਤਲਬ ਸਭ ਦੀ ਵਿਸ਼ਿਜ਼ ਪੂਰੀ ਕਰਦੇ ਆ, ਸਭ ਤੇ ਆਪਣੀ ਕਿਰਪਾ ਕਰਦੇ ਆ।
ਵਾਹ ਜੀ ਵਾਹ, ਬੋਲੋ ਸਤਿਗੁਰ ਸਵਾਮੀ ਜੀ ਮਹਾਰਾਜ ਕੀ।
ਹਾਂਜੀ ਜੀ ਮਹਾਰਾਜ ਕੀ ਜੈ।
ਨਮਸਕਾਰ ਜੀ, ਕੀ ਨਾਮ ਹੈ ਜੀ ਤੁਹਾਡਾ?
ਨਮਸਕਾਰ ਜੀ, ਰਾਕੇਸ਼ ਚੰਦ।
ਬੋਲੋ ਸਤਿਗੁਰ ਸਵਾਮੀ ਜੀ ਮਹਾਰਾਜ ਕੀ ਜੈ।
ਮੈਂ ਕੀ ਜੈ।
ਸੋ ਅੱਜ ਸਵਾਮੀ ਦੀ ਕੁਟੀਆ ਦੇ ਵਿੱਚ ਤੁਸੀਂ ਪਹੁੰਚੇ ਹੋ, ਬਰਸੀ ਮਨਾਈ ਜਾ ਰਹੀ ਹੈ, ਸੋ ਕਿਵੇਂ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ?
ਬਹੁਤ ਅੱਛਾ ਜੀ। ਮੈਂ ਤਕਰੀਬਨ ਸੰਨ ਅੱਸੀ ਤੋਂ ਸਵਾਮੀ ਜੀ ਨਾਲ ਜੁੜਿਆ ਹੋਇਆ।
ਅੱਛਾ ਜੀ,
ਬਹੁਤ ਦੇਰ ਪਹਿਲਾਂ ਪੈਦਲ ਨਦੀ ਚੋਂ ਜਾਇਆ ਕਰਦੇ ਸੀ ਅਸੀਂ
ਅੱਛਾ ਜੀ। ਕਿੱਥੋਂ ਆਉਂਦੇ ਤੁਸੀਂ?
ਖਿਜਰਾਬਾਦ ਤੋਂ ਹੀ।
ਖਿਜ਼ਰਾਬਾਦ ਤੋਂ ਪੈਦਲ ਆਉਂਦੇ ਸੀ।
ਹਾਂ, ਖਿਜਰਾਬਾਦ ਤੋਂ ਆਪਣਾ ਆਉਂਦੇ ਤੇ ਨਦੀ 'ਚ ਆਉਣਾ, ਪੈਦਲ ਚੱਲ ਕੇ ਜਾਣਾ, ਪੈਦਲ ਆਉਣਾ।
ਹਾਂਜੀ ਹਾਂਜੀ। ਅੱਛਾ ਜੀ,
ਬਹੁਤ ਚੰਗਾ ਲੱਗਦਾ ਸਾਨੂੰ।
ਹਾਂਜੀ,
ਸਵਾਮੀ ਜੀ ਬੇਸ਼ੱਕ ਆਪਣਾ ਚੋਲਾ ਛੱਡ ਕੇ, ਪਰ ਅਸੀਂ ਉਹਨਾਂ ਨੂੰ ਇੱਥੇ ਹੀ ਮੰਨਦੇ ਹਾਂ ਵੀ ਸਾਡੇ ਅੰਗ ਸੰਗ ਸਾਖਸ਼ਾਤ ਬਿਰਾਜਮਾਨ।
ਮੰਨਦੇ ਆ। ਹਾਂਜੀ ਹਾਂਜੀ ਹਾਂਜੀ। ਇੱਥੇ ਸਾਖਿਆਤ ਬਿਰਾਜਮਾਨ ਨੇ। ਹਾਂਜੀ, ਸੋ ਬੜੀ ਵਧੀਆ ਗੱਲ ਹੈ ਜੀ।
ਅਸੀਂ ਬਹੁਤ ਉਹਨਾਂ ਦੇ
ਸੋ ਤੁਸੀਂ ਸਵਾਮੀ ਦੇ ਸਾਖਸ਼ਾਤ ਦਰਸ਼ਨ ਵੀ ਕੀਤੇ ਹੋਏ ਹੈ ਉਹਨਾਂ ਦੇ ਕਰੀਬ।
ਦਰਸ਼ਨ ਹੀ ਕੀਤੇ ਜੀ, ਉਹਨਾਂ ਨਾਲ ਰਹੇ ਜੀ ਬਹੁਤ ਦੇਰ,
ਹਾਂਜੀ, ਠੀਕ ਹੈ ਜੀ।
ਸੰਗਤ ਕਰੀ ਉਹਨਾਂ ਦੀ, ਬਹੁਤ ਆਨੰਦ ਲਿਆ ਜੀ।
ਹਾਂਜੀ, ਅੱਛਾ ਜੀ,
ਹੁਣ ਵੀ ਆਨੰਦ ਲੈ ਰਹੇ ਉਹਨਾਂ ਦੇ ਆਸ਼ੀਰਵਾਦ ਤੇ।
ਵਾਹ ਜੀ ਵਾਹ, ਵਾਹ ਜੀ। ਬੋਲੋ ਸਤਿਗੁਰ ਸਵਾਮੀ ਜੀ ਮਹਾਰਾਜ।
ਬੋਲ ਸਵਾਮੀ ਜੀ ਕੀ ਜੈ।
ਗੋਲਡੀ ਬਾਬਾ ਜੀ, ਅੱਜ ਬਰਸੀ ਮਨਾਈ ਜਾ ਰਹੀ ਹੈ ਸਵਾਮੀ ਜੀ ਮਹਾਰਾਜ ਦੀ, ਸੋ ਤੁਸੀਂ ਵੀ ਬੜੀ ਸੇਵਾ ਕਰ ਰਹੇ ਹੋ। ਇੱਥੇ ਜਲ ਜੀਰਾ ਵੀ ਲਗਾਇਆ ਹੋਇਆ ਹੈ ਅਤੇ ਚਾਹ ਦਾ ਲੰਗਰ ਵੀ ਚੱਲ ਰਿਹਾ ਹੈ ਅਤੇ ਮਿੱਠੇ ਜਲ ਦਾ ਵੀ ਲੰਗਰ ਚੱਲ ਰਿਹਾ ਹੈ। ਤੁਸੀਂ ਬੜੀ ਸੇਵਾ ਕਰ ਰਹੇ ਹੋ, ਕੀ ਕਹਿਣਾ ਹੈ?
ਹਾਂਜੀ, ਸਾਡੀ ਤਾਂ ਕੋਈ ਔਕਾਤ ਨਹੀਂ ਹੈ। ਜਿਹੜੀ ਗੁਰੂ ਮਹਾਰਾਜ ਦੀ ਸੇਵਾ ਹੁੰਦੀ ਹੈ ਉਹ ਆਪੇ ਲੈਂਦਾ, ਤਰਸ ਕਰਕੇ ਲੈਂਦਾ, ਤਰਸ ਦੇ ਖਾਤੇ 'ਚ ਲੈਂਦਾ। ਬੰਦੇ ਦਾ ਤਾਂ ਕੋਈ ਵਿਚਾਰ ਹੀ ਨਹੀਂ ਹੁੰਦਾ, ਨਾ ਫੁਰਨਾ ਹੁੰਦਾ। ਸਵਾਮੀ ਜੀ ਕਿਆ ਕਰਦੇ ਤੇ ਜੋ ਚਿੱਤ ਚੇਤੇ 'ਚ ਵੀ ਨਹੀਂ ਉਹ ਸੇਵਾ ਲੈ ਲੈਂਦਾ ਪਰਮਾਤਮਾ, ਜੋ ਆਪਾਂ ਨੂੰ ਪਤਾ ਨਹੀਂ ਹੁੰਦਾ।
ਹੂੰ
ਸਵਾਮੀ ਜੀ ਮਹਾਰਾਜ ਜੀ ਦੀ ਮਹਿਮਾ ਕਹੀ ਨਹੀਂ ਜਾ ਸਕਦੀ। ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਸਾਧ ਕੀ ਮਹਿਮਾ ਵੇਦ ਜਾਣੇ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਸਵਾਮੀ ਜੀ ਤਾਂ ਆਪ ਪਰਮੇਸ਼ਰ ਰੂਪ ਤੇ ਉਹਨਾਂ ਨੇ ਐਡੇ ਕੌਤਕ ਰਚਾਏ। ਉਹਨਾਂ ਦੀ ਅੱਜ ਪਵਿੱਤਰ ਬਰਸੀ ਮਹਾਰਾਜ ਦੀ ਯਾਦ ਮਨਾਈ ਜਾ ਰਹੀ ਹੈ। ਸਾਰੇ ਪਿੰਡਾਂ ਦੀ ਨਿਹੋਲਕਾ, ਅਧਰੇੜਾ, ਤੁਸਾਰਨਾ, ਹੋਰ ਸਾਰੇ ਨਿਹੋਲਕੇ ਦੀ ਸੰਗਤ ਰਾਤ ਦੀ ਖੀਰ ਨਾਲ ਬਹੁਤ ਸੱਤਰ ਅੱਸੀ ਮੁੰਡੇ ਸੇਵਾ ਕਰਵਾ ਰਹੇ ਹੈ। ਬਜ਼ੁਰਗਾਂ ਤੋਂ ਲੈ ਕੇ ਬੱਚੇ ਤੱਕ, ਮਾਤਾਵਾਂ, ਭੈਣਾਂ ਅਤੇ ਬੱਚੇ ਵੀ ਸੇਵਾ ਕਰ ਰਹੇ ਹੈ। ਸਵਾਮੀ ਜੀ ਮਹਾਰਾਜ ਨਾਮ ਇੱਕ ਐਡੀ ਸ਼ਕਤੀ ਹੈ। ਮਹਾਰਾਜ ਨੇ ਨਾਮ ਜਪਿਆ ਔਰ ਨਾਮ ਲੈ ਕੇ ਆਏ ਦਰਗਾਹ ਤੋਂ, ਸਾਰਿਆਂ ਦਾ ਕਲਯੁਗੀ ਜੀਵਨ ਦਾ ਆਧਾਰ ਕਰਿਆ। ਸਵਾਮੀ ਜੀ ਮਹਾਰਾਜ ਕਿਸੇ ਦਾ ਧਰਮ ਨਹੀਂ ਪਰਿਵਰਤਨ ਕਰਦੇ। ਤੇ ਮਹਾਰਾਜ ਨੂੰ ਪੁੱਛਣਾ ਵੀ ਨਾਮ ਦੇ ਦਿਓ, ਮਹਾਰਾਜ ਕਹਿੰਦੇ ਕਿਹੜੇ ਧਰਮ ਤੋਂ ਭਾਈ? ਮੁਸਲਮਾਨ ਆ ਭਾਈ ਅੱਲਾ ਅੱਲਾ ਕਰ ਲਓ, ਹਿੰਦੂ ਵੀ ਦਾ ਰਾਮ ਰਾਮ ਕਰ ਲਓ, ਸਿੱਖ ਆ ਵਾਹਿਗੁਰੂ ਕਰ ਲਓ। ਕਈ ਕਹਿ ਦਿੰਦੇ ਨਾਮ ਦੇ ਦਿਓ, ਮਹਾਰਾਜ ਕਹਿੰਦੇ ਕਿ ਪਹਿਲਾਂ ਜੋ ਨਾਮ ਲੈਣਾ ਉਹੀ ਭਾਈ ਨਾਮ ਤਾਂ ਨਪ- ਜਪਿਆ ਨਹੀਂ ਹੈ ਬਸ।
ਹੂੰ।
ਨਾਮ ਦੀ ਤਾਂ ਇਹ ਸਵਾਮੀ ਮਹਾਰਾਜ ਕਹਿੰਦੇ ਨਾਮ ਤਾਂ ਜਪਿਆ ਨਹੀਂ, ਨਾਮ ਤਾਂ ਤੇਰੇ ਕੋਲ ਹੈਗਾ ਏ। ਮਹਾਰਾਜ ਦੀ ਬਹੁਤ ਨਿਮਰਤਾ ਉਰੇ ਕੋਈ ਬਿਨਾਂ ਭੇਦਭਾਵ ਤੋਂ ਉੱਪਰ ਉੱਠ ਕੇ ਲੰਗਰ ਚਾਹੇ ਦਸ ਕਿੱਲੋ ਲੈ ਜਾਓ ਚਾਹੇ ਵੀਹ ਕਿੱਲੋ ਲੈ ਜਾਓ, ਲਿਜਾਣੇ ਵਾਲੇ ਦੀ ਸ਼ਮਤਾ ਚਾਹੀਦੀ ਹੈ। ਬਹੁਤ ਬੰਦੇ ਸਵਾਲ ਕਰ ਦਿੰਦੇ ਤੇ ਸਵਾਮੀ ਜੀ ਨੂੰ ਵੀ ਦਸ ਦਸ ਕਿੱਲੋ ਮਹਾਰਾਜ ਲੰਗਰ ਲੈ ਜਾਂਦੇ ਆ ਲੋਕ ਲਿਫਾਫਿਆਂ 'ਚ ਪਾ ਕੇ, ਮਹਾਰਾਜ ਕਹਿੰਦੇ ਵੀ ਗੇਰ ਦਿੰਦੇ ਆ। ਮਹਾਰਾਜ ਨੇ ਫਿਰ ਬਹੁਤ ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਬਹੁਤ ਅੰਮ੍ਰਿਤ ਵਰਸਦਾ ਹੁੰਦਾ, ਬਹੁਤ ਬਰੀਕ ਹੁੰਦੀ ਆ। ਉਹ ਕਹਿੰਦੇ ਜੇ ਨਾਲੀ 'ਚ ਵੀ ਗੇਰਦਾ ਕੋਈ, ਉਹਦੇ ਵਿੱਚ ਵੀ ਕੀੜਾ ਪਿਆ, ਉਹ ਵੀ ਉਹ ਵੀ ਉਹਨੂੰ ਵੀ ਰੁਜ਼ਗਾਰ ਉਸ ਪਰਮੇਸ਼ਰ ਨੇ ਪਹੁੰਚਾਉਣਾ ਹੈ, ਪ੍ਰਭੂ ਪਰਮਾਤਮਾ ਨੇ ਪਹੁੰਚਾਉਣਾ ਹੈ। ਮਹਾਰਾਜ ਦਾ ਸਾਰਿਆਂ ਨੂੰ ਹੀ ਸਾਰੇ ਜੀਵਾਂ ਦਾ ਉਧਾਰ ਕਰਨੇ, ਸਾਡਾ ਇਲਾਕਾ ਤਾਰ ਤੇ ਆ ਮਹਾਰਾਜ ਨੇ। ਅਤੇ ਸਾਰੇ ਧਰਮਾਂ ਦਾ ਮਹਾਰਾਜ ਬਹੁਤ ਸਤਿਕਾਰ ਕਰਦੇ। ਅਤੇ ਕੁਟੀਆ ਵਿੱਚ ਬ ਪਿੱਛੇ ਭੰਡਾਰਾ ਹੋ ਗਿਆ ਅਤੇ ਹੁਣ ਬਰਸੀ ਮਨਾ ਰਹੇ ਆ। ਅੱਜ ਸੰਗਤ ਅੰਮ੍ਰਿਤ ਵੇਲੇ ਤੋਂ ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਆਰੰਭ ਹੋਏ ਅਤੇ ਬਾਬਾ ਜੀ ਜੀ ਹੰਸਾਲੀ ਸਾਹਿਬ ਵਾਲੇ ਆਏ ਆ, ਪਰਮਜੀਤ ਸਿੰਘ ਜੀ ਮਹਾਰਾਜ ਅਤੇ ਟਿੱਬੀ ਸਾਹਿਬ ਤੋਂ ਹੋਰ ਅਨੇਕਾਂ ਮਹਾਂਪੁਰਸ਼ ਸਾਧੂ ਸੰਤ ਆਏ ਆ ਅਤੇ ਸਾਰਿਆਂ ਦਾ ਧੰਨਵਾਦ ਕਰਦੇ ਆ। ਮਹਾਰਾਜ ਦਾ ਬਚਨ ਤਾਂ ਕਿਸੇ ਨਾਲ ਕੋਈ ਭੇਦਭਾਵ ਨਾ ਕਰੋ, ਸਾਰੇ ਧਰਮਾਂ ਦੀ ਕਿਸੇ ਦੀ ਨਿੰਦਾ ਨਾ ਕਰੋ, ਸਾਰਿਆਂ ਦਾ ਸਤਿਕਾਰ ਕਰੋ, ਆਪਣੇ ਧਰਮ ਵਿੱਚ ਪੱਕੇ ਰਹੋ। ਮਹਾਰਾਜ ਤਰਸ ਦੇ ਖਾਤਰ ਸੇਵਾ ਲੈ ਰਹੇ ਆ। ਗੋਲਾ ਵੀ ਸਵੇਰ ਤੋਂ ਚਾਹ ਦੀ ਸੇਵਾ ਨਾਲ ਪਿੰਡ ਦੇ ਮੁੰਡੇ ਅਤੇ ਆਹ ਜਲ ਜੀਰਾ ਹੋਰ। ਸਾਨੂੰ ਕੋਈ ਸਮਝ ਨਹੀਂ, ਕੋਈ ਸੋਝੀ ਨਹੀਂ ਹੈ ਲੰਗਰ ਬਾਰੇ। ਇਹ ਤਾਂ ਮਣਾਂ ਦਾ ਟੰਨਾਂ ਦਾ ਟੰਨ ਲੰਗਰ ਹੁੰਦਾ, ਇਹਦੀ ਕੋਈ ਕੋਈ ਰੂਪ ਰੇਖਾ ਨਹੀਂ ਕੋਈ ਦੱਸ ਸਕਦੇ, ਉਹ ਸਵਾਮੀ ਜੀ ਜਾਣਦੇ ਆ। ਉਹੀ ਸਾਰਿਆਂ ਦੇ ਸਿਰ 'ਤੇ ਹੱਥ ਰੱਖ ਕੇ ਸੇਵਾ ਲੈ ਲੈਂਦੇ ਆ ਤਰਸ ਕਰਕੇ ਸਾਡੇ ਗਰੀਬਾਂ ਤੋਂ। ਸਾਰਿਆਂ ਦਾ ਧੰਨਵਾਦ, ਤੁਹਾਡੀ ਟੀਮ ਦਾ ਵੀ, DHIMAN CHANNEL ਨੂੰ ਸਵਾਮੀ ਜੀ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਤੁਹਾਨੂੰ, ਦੇਸ਼ ਵਿਦੇਸ਼ ਵਿੱਚ ਸਾਰੇ ਇਲਾਕੇ ਦੀ ਸੰਗਤ ਵੱਧ ਤੋਂ ਵੱਧ ਸੰਗਤਾਂ ਵੀ ਮਹਾਰਾਜ ਸੰਗਤਾਂ ਦੇਖਣ ਤੁਹਾਨੂੰ, ਹੋਰ ਚੜ੍ਹਦੀ ਕਲਾ, ਸਾਰੀ ਸੰਗਤ ਪਿਆਰ ਕਰਦੀ ਹੈ, ਪਰਿਵਾਰ ਦੇ ਰੂਪ 'ਚ ਪਿਆਰ ਕਰਦੀ ਹੈ। ਧੰਨਵਾਦ ਤੁਹਾਡਾ, ਜੀ ਆਇਆਂ ਨੂੰ। ਵਾਹਿਗੁਰੂ ਜੀ ਜੈ ਜੈ ਸੱਚੇ ਦਰਬਾਰ ਕੇ ਸਵਾਮੀ ਜੀ ਮਹਾਰਾਜ ਦੀ ਜੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਖੇਮਚੰਦ ਹੈ ਜੀ, ਮੋਹਾਲੀ ਤੋਂ।
ਕਿੱਥੋਂ ਆਏ ਤੁਸੀਂ? ਜੀ।
ਅੱਜ ਇੱਕ ਹਾਂ ਇਹ ਅੱਜ ਇੱਕ ਭਗਤ ਜਦੋਂ ਮੈਂ ਉੱਥੋਂ ਚੱਲਿਆ ਮੋਹਾਲੀ ਤੋਂ, ਕਹਿੰਦਾ ਜੀ ਮੈਂ ਨਦੀ ਪਾਰ ਇੱਕ ਵਾਰ ਗਿਆ ਸਵਾਮੀ ਦੇ ਦਰਬਾਰ 'ਤੇ, ਬਿਸਕੁਟ ਦਾ ਪ- ਛੋਟਾ ਜਿਹਾ ਪੈਕਟ ਮੈਂ ਜਦੋਂ ਲੈ ਕੇ ਗਿਆ ਤੇ ਮੇਰਾ ਪ੍ਰਸ਼ਾਦ ਰੱਖ ਨੀਚੇ ਰੱਖਤਾ ਸਵਾਮੀ ਜੀ, ਮਤਲਬ ਪਬਲਿਕ ਜਿਹੜੇ ਬੈਠੇ ਸੀ।
ਹਾਂਜੀ।
ਉਸ ਤੋਂ ਬਾਅਦ ਡੱਬੇ ਡੱਬੇ ਉੱਪਰ ਲੱਗਦੇ ਗਏ, ਇੰਨੇ ਪ੍ਰਸ਼ਾਦ ਆ ਗਿਆ।
ਅੱਛਾ ਜੀ।
ਕਹਿੰਦੇ ਮੇਰਾ ਪ੍ਰਸ਼ਾਦ ਤਾਂ ਲੱਗਣਾ ਨਹੀਂ।
ਹਾਂਜੀ।
ਉਹ ਕਹਿੰਦੇ ਮੇਰੇ ਅੱਖਾਂ 'ਚ ਪਾਣੀ ਆ ਗਿਆ ਵੀ ਮੈਂ ਤਾਂ ਅੱਜ ਆ ਗਿਆ, ਸਵਾਮੀ ਜੀ ਕਿਰਪਾ ਕਰ ਦਿਓ। ਕਹਿੰਦੇ ਉਸ ਥੋੜ੍ਹੀ ਦੇਰ ਬਾਅਦ ਸਵਾਮੀ ਜੀ ਨੇ ਪ੍ਰਸ਼ਾਦ ਚੱਕ ਕੇ ਉਹੀ ਪ੍ਰਸ਼ਾਦ ਸਭ ਨੂੰ ਵੰਡਤਾ ਅਤੇ ਮੈਂ ਅੱਜ ਤੱਕ ਨਦੀ ਪਾਰ ਆ ਰਿਹਾ। ਔਰ ਹਰ ਗੁਰਪੁਰਨਿਮਾ ਅੱਜ ਜਿਹੜੀ ਆਪਣਾ ਕੀ ਅੱਜ ਬਰ ਬਰਸੀ 'ਤੇ ਕੋਈ ਵੀ ਤਿਉਹਾਰ ਹੋਵੇ, ਮੈਂ ਸਵਾਮੀ ਦੇ ਨਦੀ ਪਾਰ ਜਾਣਾ ਹੀ ਜਾਣਾ।
ਬਰਸੀ ਹੈ ਜੀ। ਹਾਂਜੀ।
Thank you.
ਵਾਹਿਗੁਰੂ। ਬੋਲੋ ਸਵਾਮੀ ਜੀ।
ਬੋਲ ਸਵਾਮੀ ਜੀ ਮਹਾਰਾਜ ਕੀ ਜੈ।
ਜੈ।
ਵੀਰਵਾਰ ਸਤਸੰਗ ਜਿਹੜਾ ਪੰਜਾਬ ਮੋਹਾਲੀ ਚੰਡੀਗੜ੍ਹ ਦੇ ਵਿੱਚ ਹਰ ਵੀਰਵਾਰ ਸਤਸੰਗ ਹੁੰਦਾ ਆ, ਜਿਹਦੇ ਨਰਿੰਦਰ ਸ਼ਰਮਾ ਜੀ, ਯਾਦਵਿੰਦਰ ਸ਼ਰਮਾ, ਸਾਰੀ ਸੰਗਤ ਸਾਡੀ ਇੱਥੇ ਮੋਹਾਲੀ ਵੀ ਤੇਈ ਸਾਲ ਚੌਵੀ ਸਾਲ ਤੋਂ ਕਰ ਰਹੀ ਹੈ।
ਜੀ।
Thank.